ਅੱਧੇ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਜਿਹੜੇ ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਇਵਨ ਜਿਹੜੇ ਬਹੁਤ ਜ਼ਿਆਦਾ ਮੋਟੇ ਵੀ ਨਹੀਂ ਆ, ਉਹਨਾਂ ਦਾ ਲਿਪਿਡ ਬਹੁਤ ਵਧੇ ਹੋਏ ਅੱਜ ਕੱਲ੍ਹ। ਕਿਉਂਕਿ ਜੇ ਤੁਹਾਡਾ ਘਰ ਦਾ ਦੁੱਧ ਦਹੀਂ ਹੈ ਤਾਂ ਇੰਨਾ ਕੁ ਧਿਆਨ ਰੱਖੋ ਕਿ ਦੁੱਧ ਜਿਹੜਾ ਆ ਉਹ ਦੋ ਵਾਰ ਉਬਾਲ ਕੇ ਉਹਦੀ ਮਲਾਈ ਉਤਾਰ ਕੇ ਫਿਰ ਤੁਸੀਂ ਯੂਜ਼ ਕਰਨਾ, ਜਾਂ ਜਿੱਦਾਂ ਤੁਸੀਂ ਦਹੀਂ ਦੀ ਜਗ੍ਹਾ ਲੱਸੀ ਯੂਜ਼ ਕਰੋ, ਅੱਛੀ ਤਰ੍ਹਾਂ ਰਿੜਕ ਲਿਆ, ਉਹਦਾ ਮੱਖਣ ਨਿਕਲ ਜਾਂਦਾ। ਫਿਰ ਉਸ ਤੋਂ ਬਾਅਦ ਤੁਸੀਂ ਉਹ ਆਪਣੀ diet 'ਚ ਸ਼ਾਮਿਲ ਕਰ ਸਕਦੇ ਹੋ। ਜਿੰਨਾ ਹੋ ਸਕਦਾ ਹਰੀ ਸਬਜ਼ੀਆਂ, ਸੀਜ਼ਨਲ ਹਰੀਆਂ ਸਬਜ਼ੀਆਂ ਖਾਓ, ਉਹ ਸਭ ਤੋਂ ਅੱਛੀ ਚੀਜ਼ ਹੈ। ਸਵੇਰ ਦੀ ਧੁੱਪ ਜਿੱਦਾਂ ਵਿਟਾਮਿਨ ਡੀ ਲਈ। ਅੱਜ ਕੱਲ ਮੇਨ ਚੀਜ਼ਾਂ ਹੈ ਨਾ, ਕਈ ਪੇਸ਼ੈਂਟ ਕਹਿੰਦੇ ਕਿ ਸਾਡੀਆਂ ਤਾਂ ਲੱਤਾਂ ਹੀ ਨਹੀਂ ਤੁਰਦੀਆਂ, ਇਸ ਕਰਕੇ ਅਸੀਂ ਸੈਰ ਕਰਨ ਕਿੱਦਾਂ ਜਾਈਏ? ਤਾਂ ਉਹ ਵਿਟਾਮਿਨ ਡੀ ਦੀ ਸ਼ਾਰਟੇਜ ਹੁੰਦੀ ਹੈ, B12 ਬਹੁਤ ਘੱਟ ਰਿਹਾ ਅੱਜ ਕੱਲ। ਤਾਂ ਉਹ ਆਪਣੇ ਸਪਲੀਮੈਂਟ ਥੋੜੇ ਬਹੁਤ ਲੈ ਕੇ, ਥੋੜਾ diet ਦੇ ਵਿੱਚ ਕੰਟਰੋਲ ਕਰਕੇ। ਹਮੇਸ਼ਾ ਇੱਕ ਗੱਲ ਯਾਦ ਰੱਖੋ, ਜਿਸ ਦਿਨ ਤੁਸੀਂ ਸੈਰ ਕਰਨ ਜਾਓਗੇ ਨਾ, ਪਹਿਲੇ 2 ਦਿਨ ਤੁਹਾਨੂੰ ਟਫ ਲੱਗੇਗਾ ਕਿ ਮੇਰੀਆਂ ਲੱਤਾਂ ਨਹੀਂ ਜੀ ਚੱਲਦੀਆਂ, ਲੇਕਿਨ ਤੁਸੀਂ ਹੌਲੀ ਹੌਲੀ ਜਦੋਂ ਤੁਸੀਂ ਜਾਣਾ ਸ਼ੁਰੂ ਕਰੋਗੇ ਤਾਂ ਤੁਸੀਂ ਇਵਨ 7 ਤੋਂ 8 ਕਿਲੋਮੀਟਰ ਵੀ ਚੱਲ ਲਓਗੇ। ਤਾਂ ਇਸ ਕਰਕੇ ਤੁਸੀਂ ਦੇਖੋ, ਹੁਣ ਮੈਂ ਬੜੇ ਪੇਸ਼ੈਂਟ ਮੇਰੇ ਕੋਲ ਆਉਂਦੇ ਕਿ ਨਹੀਂ ਚਲੋ ਮਾਹੌਲ ਨਹੀਂ ਹੁੰਦਾ ਕਿ ਹਨਾ, ਜਿੱਦਾਂ ਤੁਸੀਂ ਕਿਹਾ ਕਿ ਪਿੰਡਾਂ 'ਚ ਮਾਹੌਲ ਨਹੀਂ ਹੈ ਕਿ ਅਸੀਂ ਸੈਰ ਕਰਨਾ, ਤੁਸੀਂ ਗੁਰਦੁਆਰੇ ਜਾ ਸਕਦੇ ਹੋ, ਠੀਕ ਹੈ। ਸ਼ਾਮ ਨੂੰ ਆਪਣਾ ਇੱਕ ਜ਼ਰੂਰ ਮਿੱਥ ਲਓ ਕਿ ਅਸੀਂ ਇੱਦਾਂ ਜਾਣਾ ਹੈ, ਚਾਹੇ 2-3 ਗਰੁੱਪ ਬਣਾ ਲਓ ਔਰ ਉਸ ਚੀਜ਼ 'ਚ ਸਿਰਫ ਆਪਣੇ ਤੇ ਫੋਕਸ ਕਰੋ ਕਿ ਅਸੀਂ ਬ੍ਰਿਸਕ ਵਾਕਿੰਗ ਕਰਨੀ ਹੈ। ਇੱਕ ਹੋਰ ਗੱਲ ਯਾਦ ਰੱਖੋ, ਵਾਕ ਔਰ ਜੋਗਿੰਗ, ਬ੍ਰਿਸਕ ਵਾਕਿੰਗ, ਇਹਨਾਂ 'ਚ ਫਰਕ ਹੁੰਦਾ। ਜੇ ਤੁਸੀਂ ਚੱਲਣਾ ਨੂੰ ਕਹਿੰਦੇ ਹੋ ਕਿ ਅਸੀਂ ਚੱਲਦੇ ਹਾਂ, ਚੱਲਣ ਦੇ ਨਾਲ ਵਜ਼ਨ ਨਹੀਂ ਘਟਦਾ। ਤੁਹਾਨੂੰ ਬ੍ਰਿਸਕ ਵਾਕਿੰਗ ਕਰਨੀ ਚਾਹੀਦੀ ਹੈ, ਤੁਹਾਨੂੰ ਜੋਗਿੰਗ ਕਰਨੀ ਚਾਹੀਦੀ ਹੈ ਤੇ ਥੋੜਾ ਤੇਜ਼ ਚੱਲੋ। ਜਿਸ ਵੀ ਤੌਰ ਦੇ ਨਾਲ ਚੱਲਣ ਦੇ ਨਾਲ ਪਸੀਨਾ ਆਉਂਦਾ ਹੈ, ਅਸੀਂ ਉਹਨੂੰ ਕਹਿੰਦੇ ਹਾਂ ਕਿ ਉਹ ਤੁਹਾਡਾ ਐਫਰਟ ਲੱਗਿਆ। ਜੇ ਤੁਸੀਂ ਫੈਟ ਆਪਣੀ ਬਾਡੀ ਚੋਂ ਕੱਢਣਾ ਚਾਹੁੰਦੇ ਹੋ ਤਾਂ ਇਹ ਐਗਜ਼ਰਸ਼ਨ ਤੁਹਾਨੂੰ ਕਰਨੀ ਪੈਣੀ। ਹੁਣ ਤਾਂ ਮੈਂ ਦੇਖਿਆ ਜਿਹੜੇ ਬੱਚੇ, ਮੁੰਡੇ ਯੰਗ ਹੈ, ਆਪਣੀ ਮਦਰਸ ਨਾਲ ਉਹਨਾਂ ਨੂੰ ਕਹਿੰਦੇ ਸਾਡੇ ਨਾਲ ਜਿਮ ਵੀ ਚੱਲੋ, ਹੈ ਨਾ। ਜਿਹੜੇ ਬੱਚੇ ਆਪਣਾ ਰੱਖਣਾ ਚਾਹੁੰਦੇ ਆ ਤਾਂ ਥੋੜਾ ਜਿਹਾ ਆਪਣੀ ਏਜ ਦੇ ਹਿਸਾਬ ਨਾਲ ਡਾਕਟਰ ਦੀ, ਸਿਰਫ ਇੱਕ ਹਾਰਟ ਪੇਸ਼ੈਂਟ ਹੈ ਜਿਨ੍ਹਾਂ ਨੂੰ ਅਸੀਂ ਮਨਾ ਕਰਦੇ ਹਾਂ, ਅਦਰਵਾਈਜ਼ ਥਾਇਰਾਇਡ, ਸ਼ੂਗਰ, ਮੋਟਾਪਾ, ਇਹਨਾਂ ਸਭ ਦੇ ਵਿੱਚ ਪਹਿਲੀ ਰਿਕਮੈਂਡੇਸ਼ਨ ਸਾਡੀ ਵਾਕ ਹੁੰਦੀ ਹੈ। ਫਿਰ ਅਸੀਂ diet ਕਹਿੰਦੇ ਹਾਂ, diet ਕੰਟਰੋਲ ਕਰੋ। ਜੋ ਤੁਹਾਡੀ, ਦੇਖੋ, ਮੈਂ ਹਮੇਸ਼ਾ ਇੱਕ ਪੇਸ਼ੈਂਟ ਨੂੰ ਇੱਕ ਗੱਲ ਸਮਝਾਉਂਦੀ ਹਾਂ ਕਿ ਜਦੋਂ ਵੀ ਕੋਈ ਮੋਟਾਪੇ ਵਾਲਾ ਪੇਸ਼ੈਂਟ ਜਾਂ ਕੋਈ ਪੇਸ਼ੈਂਟ ਡਾਇਬਟਿਕ ਆਇਆ ਜਾਂ ਥਾਇਰਾਇਡ ਦਾ, ਤਾਂ ਮੈਂ ਕਹਿੰਦੀ ਹੁੰਦੀ ਹਾਂ ਕਿ ਤੁਹਾਡਾ ਗਲਾਸ ਨਾ ਭਰਿਆ ਹੋਇਆ। ਉਹ ਕਹਿੰਦੇ ਕਿ ਅਸੀਂ ਨਾ ਮੈਡਮ ਦੋ ਫੁਲਕੇ ਖਾਂਦੇ ਆ। ਮੈਂ ਕਹਿੰਦੀ ਹਾਂ ਤੁਹਾਡਾ ਗਲਾਸ ਭਰਿਆ ਹੋਇਆ, ਜੇ ਦੋ ਬੂੰਦਾਂ ਵੀ ਪਾਉਂਗੇ ਉਹ ਬਾਹਰ ਹੀ ਗਿਰਨਾ। ਤਾਂ ਤੁਸੀਂ ਉਸ ਪਹਿਲਾਂ ਜਿਹੜਾ ਪਾਣੀ ਆ ਉਹਨੂੰ ਸੁਕਾਉਣਾ। ਉਹ ਕਿੱਦਾਂ ਹੋਏਗਾ? ਇਵੈਪੋਰੇਸ਼ਨ ਮਤਲਬ ਕਿੱਦਾਂ ਹੋਏਗਾ ਕਿ ਜਦ ਤੱਕ ਉਹ ਫੈਟ ਬਰਨ ਆਊਟ ਨਹੀਂ ਹੋਏਗਾ। ਉਹਦੇ ਇਹੀ ਤਰੀਕੇ ਆ, ਜਾਂ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਲੰਘਨ, ਜਿੱਦਾਂ ਅਸੀਂ ਆਯੁਰਵੇਦ 'ਚ ਕਹਿੰਦੇ ਹਾਂ ਫਾਸਟਿੰਗ, ਉਹਦੇ ਨਾਲ ਜਿਹੜਾ ਤੁਹਾਡਾ ਫੈਟ ਆ ਉਹ ਡਿਸੋਲਵ ਹੋਏਗਾ। ਉਹਦਾ ਇਹ ਪ੍ਰੋਬਲਮ ਆ ਜਾਂਦੀ ਹੈ, ਜੇ ਅਸੀਂ ਫਾਸਟਿੰਗ ਜ਼ਿਆਦਾ ਕਹਿੰਦੇ ਹਾਂ ਤਾਂ ਫਿਰ ਸਰੀਰ 'ਚ ਉਨੀ ਜਾਨ ਨਹੀਂ ਹੈ ਕਿ ਅਸੀਂ ਕੰਮ ਕਰ ਸਕੀਏ। ਤਾਂ ਤੁਸੀਂ ਆਪਣਾ ਨਿਊਟ੍ਰੀਸ਼ੀਅਸ ਖਾਣਾ ਲੈ ਕੇ ਨਾਲ ਆਪਣਾ ਇਹ ਧਿਆਨ ਰੱਖੋ ਕਿ ਹਰ ਮੀਲ ਤੋਂ ਬਾਅਦ, ਯਾਨੀ ਕਿ ਜੇ ਤੁਸੀਂ ਤਿੰਨ ਟਾਈਮ ਖਾਣਾ ਖਾਂਦੇ ਹੋ ਤਾਂ ਜੇ ਤੁਸੀਂ ਘੱਟ ਕੈਲਰੀਜ਼ ਵਾਲਾ ਖਾਇਆ ਤਾਂ 1000 ਕਦਮ, ਜੇ ਥੋੜਾ ਜਿਹਾ ਹੈਵੀ ਖਾਇਆ ਤਾਂ ਘੱਟ ਤੋਂ ਘੱਟ 5000 ਕਦਮ ਤੁਹਾਨੂੰ ਚੱਲਣਾ ਹੀ ਚਾਹੀਦਾ।
ਤੁਸੀਂ ਮੈਮ ਹਾਰਟ ਪੇਸ਼ੈਂਟ ਦੀ ਕਿਹਾ ਨਾ ਵੀ ਉਹਨਾਂ ਨੂੰ ਅਸੀਂ ਰੈਕਮੈਂਡ ਨਹੀਂ ਕਰਦੇ, ਮਤਲਬ ਹਾਰਟ ਪੇਸ਼ੈਂਟ ਨੂੰ ਸੈਰ ਜਾਂ ਕੋਈ ਉਹ ਨਹੀਂ ਕਰਨਾ ਚਾਹੀਦਾ?
ਉਹਨੂੰ ਆਪਣੇ ਡਾਕਟਰ ਦੀ ਸਲਾਹ ਦੇ ਨਾਲ, ਕਿਉਂਕਿ ਉਹਨਾਂ ਨੂੰ ਕਈ ਵਾਰ ਬੀਪੀ ਦੀ ਪ੍ਰੋਬਲਮ ਹੁੰਦੀ ਹੈ, ਕਈ ਪੇਸ਼ੈਂਟ ਲੈਫਟ ਵੈਂਟ੍ਰਿਕੂਲਰ ਫੇਲਿਅਰ ਵੱਲ ਜਾ ਰਹੇ ਹੁੰਦੇ ਆ, ਐਗਜ਼ਰਸ਼ਨ ਉਹਨਾਂ ਨੂੰ ਨਹੀਂ, ਉਹ ਆਪਣੇ ਡਾਕਟਰ ਦੀ ਸਲਾਹ ਤੋਂ ਬਗੈਰ ਨਾ ਕਰਨ। ਉਹ ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਜਿਹੜਾ ਵੀ ਪੇਸ਼ੈਂਟ ਹੈ, ਇੱਕ ਗੱਲ ਆਪਣੇ ਡਾਕਟਰ ਨਾਲ ਜ਼ਰੂਰ ਕਰੋ, ਉਸ ਤੋਂ ਬਾਅਦ ਉਹ ਤੁਹਾਨੂੰ ਜ਼ਰੂਰ ਰਿਕਮੈਂਡ ਕਰਨਗੇ, ਕਿਉਂਕਿ ਪਰਸਨਲ ਉਹੀ ਤੁਹਾਨੂੰ ਜਾਣਦੇ ਆ, ਉਹੀ ਤੁਹਾਡੀ ਸਾਰੀ ਬਾਡੀ ਦੀ ਸਾਰੇ ਟੈਸਟ ਉਹਨਾਂ ਨੇ ਦੇਖੇ ਹੁੰਦੇ ਆ। ਅਦਰਵਾਈਜ਼ ਜਿਹੜੇ ਨਾਰਮਲ ਪੇਸ਼ੈਂਟ ਆ, ਜਿਹੜੇ ਸਿਰਫ ਓਬੀਜ਼ ਹੈ, ਉਹਨਾਂ ਲਈ ਅਸੀਂ ਰਿਕਮੈਂਡੇਸ਼ਨ ਦੇ ਸਕਦੇ।
ਇੱਕ ਮੈਮ ਜਿਹੜੇ ਹੁੰਦੇ ਆ ਆਪਣੇ ਰੈਗੂਲਰ ਟੈਸਟ ਕਰਾਉਣੇ ਆ ਹਨਾ ਆਪਾਂ ਆਪਦੀ ਬਾਡੀ ਦੇ, ਇੱਕ ਨਾ ਇਹ ਵੀ ਪ੍ਰੋਬਲਮ ਆ ਵੀ ਕਹਿ ਦਿੰਦੇ ਨੇ ਵੀ ਜੇ ਤਾਂ ਆਪਾਂ ਕੋਈ ਟੈਸਟ ਕਰਾ ਲਿਆ, ਕੋਈ ਬਿਮਾਰੀ ਨਾ ਨਿਕਲੇ ਆਵੇ, ਲੋਕ ਡਰਦੇ ਨੇ ਇਹ ਕਰਾਉਣ ਤੋਂ, ਤੇ ਜੇ ਕੋਈ ਬਿਮਾਰੀ ਨਾ ਨਿਕਲੇ ਫਿਰ ਕਹਿਣਗੇ ਵੀ ਪੈਸੇ ਖਰਾਬ ਹੋ ਗਏ ਹਨਾ ਸਾਡੇ। ਤਾਂ ਮੈਂ ਚਾਹੁੰਦੀ ਆ ਵੀ ਐਜ਼ ਅ ਡਾਕਟਰ ਤੁਸੀਂ ਉਹਨਾਂ ਨੂੰ ਇਹ ਦੱਸੋ ਵੀ ਇੱਕ ਤਾਂ ਕਿਹੜੀ ਉਮਰ ਤੋਂ ਬਾਅਦ ਕਿਹੜੇ ਕਿਹੜੇ ਟੈਸਟ ਨੇ ਜਿਹੜੇ ਇੱਕ ਲੇਡੀ ਨੂੰ ਕਰਾਉਣੇ ਹੀ ਚਾਹੀਦੇ ਨੇ ਹਨਾ, ਤੇ ਵੀ ਇੱਕ ਆਪਦੀ ਸਿਹਤ ਤੋਂ ਵੱਧ ਕੇ ਪੈਸੇ ਨਹੀਂ ਹੁੰਦੇ, ਤਾਂ ਤੁਸੀਂ ਉਹਨਾਂ ਨੂੰ ਕਹੋ ਵੀ ਇਹ ਤੁਹਾਨੂੰ ਕਰਨਾ ਚਾਹੀਦਾ ਤੇ ਕਿਹੜੇ ਕਿਹੜੇ ਟੈਸਟ ਨੇ ਜਿਹੜੀ ਇੱਕ ਲੇਡੀ ਇੱਕ ਪਾਰਟਿਕੂਲਰ ਏਜ ਤੋਂ ਬਾਅਦ ਕਰਾਉਣੇ ਸ਼ੁਰੂ ਕਰੇ।
ਮੈਮ ਦੇਖੋ, ਇੱਕ ਗੱਲ ਯਾਦ ਰੱਖਿਓ ਕਿ ਜਿਹੜੀਆਂ ਚੀਜ਼ਾਂ ਤੁਸੀਂ ਮੰਨੋ ਜਾਂ ਨਾ ਮੰਨੋ, ਤੁਹਾਡੇ ਘਰ ਦੇ ਵਿੱਚ ਕਾਰ ਹੈ, ਸਕੂਟਰ ਹੈ, ਬਾਈਕ ਹੈ, ਲਿਸ਼ਕਾ ਕੇ ਰੱਖਦੇ ਹੈ ਨਾ, ਕਿਉਂਕਿ ਸਰਵਿਸ ਚਾਰजेस ਲੱਗਦੇ ਆ। ਸਰੀਰ ਦਾ ਪਤਾ ਨਹੀਂ ਸਰਵਿਸ ਚਾਰजेस ਕਦੋਂ ਲੱਗਣੇ ਆ, ਹੈ ਨਾ? ਤੇ ਇਸ ਕਰਕੇ ਜਦ ਤੱਕ ਤੁਹਾਡਾ ਸਰੀਰ ਠੀਕ ਨਹੀਂ ਹੈ, ਬਾਕੀ ਸਾਰੀਆਂ ਚੀਜ਼ਾਂ ਇਮਟੀਰੀਅਲ ਹੈ। ਮੈਂ ਕੱਲ ਵੀ ਇੱਕ ਪੇਸ਼ੈਂਟ ਨੂੰ ਕਿਹਾ ਸੀਗਾ ਕਿ ਸਭ ਤੋਂ ਅੱਛਾ ਸਾਥੀ ਤੁਹਾਡਾ ਸਰੀਰ ਹੈ। ਜੇ ਤੁਸੀਂ ਇਹ ਕਹਿੰਦੇ ਹੋ ਨਾ ਕਿ ਲਾਈਫ ਪਾਰਟਨਰ, ਲਾਈਫ ਪਾਰਟਨਰ ਵੀ ਮੈਮ ਤੁਹਾਡੀ ਜਗ੍ਹਾ ਕੋਈ ਇੰਜੈਕਸ਼ਨ ਨਹੀਂ ਲਗਵਾ ਸਕਦਾ, ਕੋਈ ਕੁਝ ਨਹੀਂ ਕਰਵਾ ਸਕਦਾ, ਉਹ ਤੁਹਾਡਾ ਸਾਥ ਦੇ ਸਕਦੇ ਆ। ਸਭ ਤੋਂ ਅੱਛਾ ਜ਼ਿੰਦਗੀ ਭਰ ਸਾਥ ਤੁਹਾਡੇ ਸਰੀਰ ਨੇ ਦੇਣਾ। ਮੈਂ ਬਿਲਕੁਲ ਨਹੀਂ ਕਹਿੰਦੀ ਕਿ ਤੁਸੀਂ ਦਵਾਈਆਂ ਖਾਓ। ਕਈ ਦੇਖੋ ਸਾਡੇ ਬਜ਼ੁਰਗ ਸੀਗੇ, ਉਹਨਾਂ ਨੇ ਜ਼ਿੰਦਗੀ 'ਚ ਕਦੇ ਨਹੀਂ ਖਾਇਆ ਸੀਗਾ, ਪਰ ਉਦੋਂ ਅਡਲਟ੍ਰੇਸ਼ਨ ਵੀ ਨਹੀਂ ਸੀ, ਠੀਕ ਹੈ, ਉਦੋਂ ਮਾਲ ਨਿਊਟ੍ਰੀਸ਼ਨ ਵੀ ਨਹੀਂ ਸੀ, ਉਦੋਂ ਜੰਕ ਵੀ ਨਹੀਂ ਸੀ, ਇਹ ਵੀ ਤਾਂ ਮੰਨੋ ਨਾ। ਤੁਸੀਂ ਇਹ ਚੀਜ਼ ਮੰਨੋ ਕਿ ਤੁਸੀਂ ਕਹਿੰਦੇ ਸੀ ਕਿ ਸਾਡੇ ਬਜ਼ੁਰਗਾਂ ਨੇ ਕਦੇ ਇਹ ਦਵਾਈਆਂ ਨਹੀਂ ਖਾਈਆਂ, ਤਾਂ ਉਹਨਾਂ ਦਾ ਹਾਰਡ ਵਰਕ ਕਿੰਨਾ ਸੀਗਾ, ਹੈ ਨਾ? ਇਸ ਕਰਕੇ ਜੇ ਤੁਹਾਡਾ ਹੁਣ ਮਾਹੌਲ ਚੇਂਜ ਹੋਇਆ ਤਾਂ ਉਹਨਾਂ ਦੇ ਚ ਆਪਣੇ ਬੇਸਿਕ ਟੈਸਟ ਕਰਵਾਉਣ ਚ ਕੋਈ ਮਾੜੀ ਗੱਲ ਨਹੀਂ। ਮੈਂ ਤੁਹਾਨੂੰ ਕਿਹਾ ਨਾ ਕਿ ਜੇ ਅਸੀਂ ਨਾਰਮਲ ਅਲਟਰਾਸਾਊਂਡ ਲਈ ਵੀ ਭੇਜ ਰਹੇ ਹਾਂ ਤਾਂ ਅਬਾਊਟ 70% ਪੇਸ਼ੈਂਟ ਦਾ ਲਿਵਰ ਫੈਟੀ ਆ ਰਿਹਾ। ਠੀਕ ਹੈ, ਤਾਂ ਉਹ ਇਸੇ ਕਰਕੇ ਹੈ ਕਿਉਂਕਿ ਸਾਡੇ ਨਾ ਚਾਹੁੰਦੇ ਹੋਏ ਸਾਡੇ ਖਾਣਿਆਂ ਦੇ ਵਿੱਚ ਜੋ ਅਸੀਂ ਖਾ ਰਹੇ ਹਾਂ ਉਹਦੇ ਚ ਮੈਦਾ ਆ ਚੁੱਕਿਆ, ਉਹਦੇ ਚ ਨਮਕ ਹਰ ਚੀਜ਼ 'ਚ ਆ ਚੁੱਕਿਆ, ਉਹਦੇ 'ਚ ਹਰ ਚੀਜ਼ 'ਚ ਤੁਹਾਡੀ ਜਿਹੜੀ ਪਹਿਲਾਂ ਦੇਖੋ ਗੁੜ ਯੂਜ਼ ਕਰਦੇ ਸੀ, ਹੁਣ ਵਾਈਟ ਸ਼ੂਗਰ ਹੈ। ਵਾਈਟ ਸ਼ੂਗਰ ਤਾਂ ਤੁਹਾਨੂੰ ਵੀ ਪਤਾ ਜ਼ਹਿਰ ਹੈ। ਤਾਂ ਇਸ ਕਰਕੇ ਹਰ ਪੇਸ਼ੈਂਟ ਨੂੰ ਅਬਾਊਟ 30 ਤੋਂ ਬਾਅਦ ਦੇਖੋ, 20 ਟੂ 30 ਇੱਕ Pregnancy ਪੀਰੀਅਡ ਹੁੰਦਾ ਹੈ, ਉਹਦੇ ਵਿੱਚ ਪੇਸ਼ੈਂਟ ਜਦੋਂ Pregnancy ਹੁੰਦੀ ਹੈ ਤਾਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਜਾਣਾ ਪੈਂਦਾ ਡਾਕਟਰ ਦੇ ਕੋਲ, ਉਹਨਾਂ ਦੇ ਰੂਟੀਨ ਟੈਸਟ ਫਿਰ ਵੀ ਹੋ ਜਾਂਦੇ ਹਨ। ਲੇਕਿਨ ਜਦੋਂ 30 ਤੋਂ ਬਾਅਦ, 35 ਤੋਂ ਬਾਅਦ ਪੇਸ਼ੈਂਟ ਜਦੋਂ ਬੱਚੇ ਆ ਜਾਂਦੇ, ਆਪਣੇ ਆਪ ਨੂੰ ਇਗਨੋਰ ਬੜਾ ਕਰਨਾ ਸ਼ੁਰੂ ਕਰ ਦਿੰਦੇ ਆ ਔਰ ਉਹ ਜਾ ਕੇ ਖਾਮਿਆਜ਼ਾ ਭੁਗਤਦੇ ਆ 45 50 ਤੇ। ਤਾਂ ਬੇਸਿਕਲੀ ਆਫਟਰ 30 35 ਤੁਹਾਨੂੰ ਆਪਣਾ ਇੱਕ CBC, blood sugar, thyroid, lipid ਔਰ ਲਿਵਰ ਫੰਕਸ਼ਨ ਟੈਸਟ, ਇਹ ਬੇਸਿਕ ਹੈ। ਠੀਕ ਹੈ? ਔਰ ਵਿਟਾਮਿਨ ਡੀ ਤੁਸੀਂ ਕਰਵਾਓ ਤਾਂ ਅੱਛੀ ਗੱਲ ਆ। B12 ਸਾਲ ਚ ਇੱਕ ਵਾਰ ਕਰਵਾਉਣ ਚ ਕੋਈ ਹਰਜ਼ ਨਹੀਂ। ਜੇ ਠੀਕ ਆਂਦੇ ਆ ਤਾਂ ਪਰਮਾਤਮਾ ਦਾ ਸ਼ੁਕਰ ਕਰੋ। ਜੇ ਇਹਨਾਂ 'ਚ ਕੋਈ ਪ੍ਰੋਬਲਮ ਆਂਦੀ ਹੈ ਤਾਂ ਬੈਟਰ ਹੈ ਕਿ ਤੁਸੀਂ ਆਪਣੇ ਆਪ ਨੂੰ ਸ਼ੁਰੂ 'ਚ ਹੀ ਦੇਖ ਲਓ ਕਿ ਅਸੀਂ ਕੀ ਕੰਟਰੋਲ ਕਰਕੇ ਅੱਗੇ ਕੋਈ ਪ੍ਰੋਬਲਮ ਨਾ ਆਏ, ਕਿਉਂਕਿ ਜਿਹੜੀਆਂ 45 ਤੇ ਜਾ ਕੇ ਪ੍ਰੋਬਲਮਸ ਆਉਂਦੀਆਂ ਜਾਂ 50 ਤੇ ਪ੍ਰੋਬਲਮਸ ਆਉਂਦੀਆਂ ਨਾ ਮੈਮ, ਉਹਨਾਂ ਦਾ ਟਰੀਟਮੈਂਟ ਫਿਰ ਇੱਕਦਮ ਹਾਰਟ ਸਰਜਰੀ ਜਾਂ ਕੋਈ ਬੀਪੀ ਦੀ ਟੈਬਲੇਟ ਹੀ ਲੱਗ ਜਾਣਾ ਜਾਂ ਤੁਸੀਂ ਸ਼ੂਗਰ 'ਚ ਹੀ ਲੈਂਡ ਕਰ ਚੁੱਕੇ ਹੋ। ਪ੍ਰੀ ਡਾਇਬੀਟਿਕ ਔਰ ਡਾਇਬੀਟਿਕ 'ਚ ਇਹੀ ਫਰਕ ਹੈ। ਜੇ ਤੁਸੀਂ ਆਪਣਾ HbA1c ਕਰਵਾਇਆ, HbA1c ਇਹ ਦੱਸਦਾ ਹੈ ਕਿ ਪਿਛਲੇ 6 ਮਹੀਨਿਆਂ 'ਚ ਤੁਸੀਂ ਕਿੰਨੀ ਸ਼ੂਗਰ ਇਨਟੇਕ ਕੀਤੀ ਹੈ। ਜੇ ਤੁਹਾਡਾ ਥੋੜਾ ਜਿਹਾ ਵੀ ਬਾਰਡਰ ਲਾਈਨ ਆ ਗਿਆ ਤਾਂ ਤੁਸੀਂ ਘੱਟ ਤੋਂ ਘੱਟ ਆਪਣੀ ਬਾਡੀ, ਆਪਣੀ ਸ਼ੂਗਰ ਇਨਟੇਕ ਜ਼ੀਰੋ ਕਰ ਸਕਦੇ ਹੋ ਨਾ। ਇਨਟੇਕ ਘੱਟ ਕਰ ਲਓ, ਤੁਸੀਂ ਨਾਰਮਲ ਆ ਜਾਓਗੇ। ਤਾਂ ਟੈਸਟ ਗਲਤ ਨਹੀਂ ਹੁੰਦਾ ਜੀ ਨਾ। ਟੈਸਟ, ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਸਾਲ 'ਚ ਇੱਕ ਵਾਰ ਆਪਣੀ ਬਾਡੀ ਵੱਲ ਧਿਆਨ ਜ਼ਰੂਰ ਦਿਓ। ਹਰ ਪੇਸ਼ੈਂਟ ਨੂੰ ਕਹਿੰਦੀ, ਹੁਣ ਬੱਚੇ ਸਾਰੇ ਸਮਝਦਾਰ ਆ, ਉਹ ਮੰਨਦੇ ਵੀ ਆ, ਲੇਕਿਨ ਸਿਰਫ ਇਹ ਗੱਲ ਕਰਕੇ ਦੇਖੋ, ਮੈਂ ਪਹਿਲੇ ਐਪੀਸੋਡ ਤੋਂ ਇਹੀ ਗੱਲ ਸਮਝਾ ਰਹੀ ਹਾਂ ਕਿ ਸੈਕਰੀਫਾਈਸਸ ਨਹੀਂ ਹੈਗੇ। ਇਹ ਸੈਕਰੀਫਾਈਸਸ ਨਹੀਂ ਹੈ ਕਿ ਅਸੀਂ ਟੈਸਟ ਨਹੀਂ ਕਰਵਾਉਂਦੇ ਜਾਂ ਅਸੀਂ ਆਪਣਾ ਧਿਆਨ ਨਹੀਂ ਰੱਖਦੇ। ਤੁਸੀਂ ਜੇ ਆਪਣੀ ਇੱਕ ਖੁਸ਼ਹਾਲ ਲਾਈਫ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦੇ ਹੋ ਤਾਂ ਆਪਣਾ ਵੀ ਧਿਆਨ ਰੱਖੋ।